ਗੁਰੂ ਨਾਨਕ ਦੇਵ ਜੀ ਨੇ O C D ਦੇ ਬਾਰੇ ਜਪਜੀ ਸਾਹਿਬ 'ਚ ਬਹੁਤ ਕਮਾਲ ਦੀ ਗੱਲ ਕਹੀ ਹੈ। ਮਹਾਰਾਜ ਨੇ ਕਮਾਲ ਕਰਤੀ। ਉਹ ਕਹਿੰਦੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਮਤਲਬ ਕਿ ਸੋਚੈ, ਜਿੰਨੀ ਵਾਰੀ ਮਰਜ਼ੀ ਆਪਣੇ ਆਪ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਲਾ ਬੰਦਿਆ, ਤੂੰ ਕਦੇ ਪਵਿੱਤਰ ਨਹੀਂ ਹੋ ਸਕਦਾ, ਕਿਉਂਕਿ ਸਰੀਰ ਦੀ ਪਵਿੱਤਰਤਾ ਪਵਿੱਤਰਤਾ ਨਹੀਂ, ਮਨ ਦੀ ਪਵਿੱਤਰਤਾ ਤੇ ਜ਼ੋਰ ਪਾਇਆ ਗੁਰੂ ਸਾਹਿਬ ਨੇ। ਪਰ ਅੱਗੇ ਪੁੱਛਦੇ ਆ ਵੀ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਮਹਾਰਾਜ ਅੱਗੇ ਕੋਈ ਸਵਾਲ ਪੁੱਛਦਾ ਗੁਰੂ ਨਾਨਕ ਸਾਹਿਬ ਨੂੰ ਵੀ ਫਿਰ ਇਹਦਾ ਇਲਾਜ ਕੀ ਹੈ ਤੇ ਸੁੱਚੇ ਕਿਵੇਂ ਹੋਈਏ, ਇਹ ਬਿਮਾਰੀ ਠੀਕ ਕਿਵੇਂ ਕਰੀਏ? ਮਹਾਰਾਜ ਕਹਿੰਦੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਵੀ ਜਿਵੇਂ ਪ੍ਰਮਾਤਮਾ ਨੇ ਕਾਨੂੰਨ ਬਣਾਇਆ, ਜੋ ਸ੍ਰਿਸ਼ਟੀ ਦਾ ਫਲੋ ਹੈ, ਉਸ ਫਲੋ ਦੇ ਨਾਲ ਆਪਣੇ ਥਾਟਸ ਨੂੰ ਚਲਾ, ਇਹਨੂੰ ਇੱਕ ਜਗ੍ਹਾ ਰੋਕ ਨਾ, ਇਸੇ ਚੱਕਰ 'ਚ ਨਾ ਰਹਿ ਵੀ ਮੈਂ ਗੰਦਾ ਹੋ ਗਿਆ, ਮੈਂ ਨਹਾ ਕੇ ਕੰਮ ਕਰਨਾ, ਕੋਈ ਵੀ ਕੰਮ ਕਰਨਾ, ਬਾਹਰੋਂ ਆ ਗਏ, ਜੁੱਤੀਆਂ ਘਰ ਦੇ ਬਾਹਰ ਲਾਉਣੀ ਹੈ, ਕੱਪੜੇ ਵੀ ਬਾਹਰਲੇ ਰੂਮ ਦੇ ਵਿੱਚ ਚੇਂਜ ਕਰਕੇ ਫੇਰ ਘਰ 'ਚ ਵੜਨਾ ਹੈ। ਸੋ ਮਹਾਰਾਜ ਕਹਿੰਦੇ ਤੂੰ ਫਲੋ 'ਚ ਲੈ ਕੇ ਆ, ਤੂੰ ਇੰਨਾ ਡੀਪ 'ਚ ਨਾ ਚਲੇ ਜਾ ਵੀ ਜਿਹੜੀ ਤੰਦ ਲੱਗੀ ਕੁੜਿਆਰ ਦੀ ਤੰਦ, ਵੀ ਕੂੜਾ ਗੰਦਾ ਹੋ ਗਿਆ, ਮੈਲਾ ਹੋ ਗਿਆ, ਵੀ ਇਹਨੂੰ ਛੱਡ ਦੇ ਤੂੰ। ਸੋ ਹੁਣ ਕਾਉਂਸਲਿੰਗ ਨਾਲ O C D hundred percent curable ਹੈ। ਨਾਲ ਦੀ ਨਾਲ ਤੁਸੀਂ ਆਪਣੀ ਮੈਡੀਸਨ।